ਭਾਈ ਵੀਰ ਸਿੰਘ ਦੀਆਂ ਜੀਵਨ ਝਲਕਾਂ ਦਾ ਅਗਲਾ ਐਪੀਸੋਡ ਚੌਵੀਵਾਂ। ਬੰਬਈ ਵਿੱਚ ਦੋ ਸਿੰਧੀ ਬੀਬੀਆਂ ਭਾਈ ਸਾਹਿਬ ਪਾਸ ਆਈਆਂ। ਇੱਕ ਨੇ ਕਿਹਾ ਕਿ ਕਈ ਸਾਲਾਂ ਤੋਂ ਕ੍ਰਿਸ਼ਨ ਦੀ ਮੂਰਤੀ ਦੀ ਪੂਜਾ ਕਰ ਰਹੀ ਹੈ, ਦਰਸ਼ਨ ਨਹੀਂ ਹੋਏ। ਦੂਜੀ ਨੇ ਕਿਹਾ ਕਿ ਉਹ ਕਈ ਸਾਲਾਂ ਤੋਂ ਰਾਮ ਮੂਰਤੀ ਦੀ ਪੂਜਾ ਕਰ ਰਹੀ ਹੈ, ਦਰਸ਼ਨ ਨਹੀਂ ਹੋਏ। ਸੁਣਿਆ ਹੈ ਕਿ ਜਦੋਂ ਤੁਸੀਂ ਕਿਰਪਾ ਕਰਦੇ ਹੋ ਦਰਸ਼ਨ ਹੋ ਜਾਂਦੇ ਹੈ, ਮਿਹਰ ਕਰੋ। ਬੀਬੀ ਸੀਤਾ ਵੀ ਉਸ ਸਮੇਂ ਉੱਥੇ ਬੈਠੀ ਸੀ। ਉਹ ਇਹ ਸੁਣ ਕੇ ਥੋੜ੍ਹੀ ਜਿਹੀ ਮੁਸਕਰਾਈ। ਭਾਈ ਸਾਹਿਬ ਜੀ ਨੇ ਉਹਨਾਂ ਬੀਬੀਆਂ ਨੂੰ ਕਿਹਾ ਕਿ ਆਪੋ ਆਪਣਾ ਪਹਿਰਾ ਹੁੰਦਾ ਹੈ। ਜਦੋਂ ਅੰਗਰੇਜ਼ ਸਨ ਤਦ ਉਹਨਾਂ ਦਾ ਸਿੱਕਾ ਚੱਲਦਾ ਸੀ, ਹੁਣ ਉਹਨਾਂ ਦੇ ਸਿੱਕੇ ਦੀ ਕੋਈ ਕੀਮਤ ਨਹੀਂ। ਹੁਣ ਗੁਰੂ ਨਾਨਕ ਦਾ ਪਹਿਰਾ ਹੈ, ਰਾਮ ਕ੍ਰਿਸ਼ਨ ਜੀ ਦਾ ਪਹਿਰਾ ਨਹੀਂ। ਜਦੋਂ ਉਹਨਾਂ ਦਾ ਪਹਿਰਾ ਸੀ ਸਭ ਕੁਝ ਉਹੀ ਸਨ। ਤੁਸੀਂ ਗੁਰੂ ਨਾਨਕ ਨੂੰ ਹਿਰਦੇ ਵਿੱਚ ਵਸਾਓ, ਵਾਹਿਗੁਰੂ ਦਾ ਜਾਪ ਕਰੋ। ਬੀਬੀ ਸੀਤਾ ਵੱਲ ਇਸ਼ਾਰਾ ਕਰਕੇ ਭਾਈ ਸਾਹਿਬ ਨੇ ਕਿਹਾ ਕਿ ਇਸ ਬੀਬੀ ਤੋਂ ਪੁੱਛੋ ਇਹ ਕਿਉਂ ਹੱਸੀ ਹੈ। ਬੀਬੀਆਂ ਨੇ ਬੀਬੀ ਸੀਤਾ ਤੋਂ ਪੁੱਛਿਆ ਤਾਂ ਉਹਨੇ ਦੱਸਿਆ ਕਿ ਉਹ ਵੀ ਉਹਨਾਂ ਦੀ ਤਰ੍ਹਾਂ ਕ੍ਰਿਸ਼ਨ ਜੀ ਦੀ ਪੁਜਾਰੀ ਸੀ। ਜਦੋਂ ਉਹਨੇ ਭਾਈ ਸਾਹਿਬ ਜੀ ਦੇ ਸਤਸੰਗ ਦੇ ਰਾਹੀਂ ਗੁਰੂ ਨਾਨਕ ਦੇਵ ਜੀ ਨੂੰ ਅੰਦਰ ਵਸਾਇਆ ਤੇ ਹੁਣ ਇਹ ਮਹਿਸੂਸ ਕਰਦੀ ਹੈ ਕਿ ਕ੍ਰਿਸ਼ਨ ਜੀ ਉਹਦੇ ਪਿੱਛੇ-ਪਿੱਛੇ ਫਿਰ ਰਹੇ ਹਨ। ਇਹ ਸੁਣ ਕੇ ਉਹ ਬੀਬੀਆਂ ਹੈਰਾਨ ਹੋ ਗਈਆਂ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਜੁੜ ਗਈਆਂ। ਅਗਲਾ, ਭਾਈ ਸਾਹਿਬ ਬੰਬਈ 'ਚ ਆਪਣੇ ਕਮਰੇ 'ਚ ਬੈਠੇ ਹੋਏ ਸਨ। ਉਹ ਬਾਹਰ ਆਏ ਤਦੋਂ ਕਿਹਾ ਜੋ ਛਾਤੀ 'ਚ ਸਖਤ ਦਰਦ ਉੱਠਿਆ, ਛਾਤੀ ਉੱਪਰ ਹੱਥ ਰੱਖਿਆ ਹੋਇਆ ਸੀ। ਕੀ ਦੇਖਦੇ ਆ, ਬਾਹਰਲੇ ਕਮਰੇ 'ਚ ਗੁਰਬਾਣੀ ਦੀ ਸੈਂਚੀ ਪਰ ਕਿਸੇ ਨੇ ਕੋਈ ਹੋਰ ਕਿਤਾਬ ਰੱਖੀ ਹੋਈ ਹੈ। ਪੁੱਛਿਆ, ਇਹ ਬੇਅਦਬੀ ਕਿਹਨੇ ਕੀਤੀ ਹੈ? ਸਤਕਾਰ ਨਾਲ ਉਹ ਗੁਰਬਾਣੀ ਦੀ ਸੈਂਚੀ ਉਠਾਈ, ਨਮਸਕਾਰ ਕੀਤੀ, ਅੰਦਰ ਲੈ ਗਏ। ਦਰਦ ਹਟ ਗਿਆ। ਧੰਨਵਾਦ।